ਕਿਉਂਕਿ ਅਮਰੀਕਾ ਵੀ ਕਦੇ ਗੁਲਾਮ ਹੁੰਦਾ ਸੀ।
ਹਾਂਜੀ।
ਬਈ ਜਾਣੀ ਦੀ ਜਿਹੜਾ ਇੰਗਲੈਂਡ ਆ ਨਾ, ਇਹਨੇ ਅੱਧੀ ਦੁਨੀਆ ਨੂੰ ਗੁਲਾਮ ਕੀਤਾ ਹੋਇਆ ਸੀ।
ਠੀਕ ਹੈ ਜੀ।
ਤੇ ਉਹਨੇ ਕਹਿੰਦਾ ਜਾਣੀ ਇਹਦਾ ਮੂੰਹ ਮਿੱਠਾ ਕਰਾਇਆ। ਸਰਾਭਾ ਜੀ ਨੇ ਪੁੱਛਿਆ ਵੀ ਮੈਡਮ ਅੱਜ ਖੁਸ਼ੀ ਕਾਹਦੀ ਹੈ?
ਹਾਂਜੀ।
ਕਹਿੰਦੀ ਅੱਜ ਸਾਡਾ ਦੇਸ਼ ਆਜ਼ਾਦ ਹੋਇਆ ਸੀ। ਤੇ ਉਹ ਜਾਣੀ ਦੇ ਗੋਰੇ ਕਹਿੰਦੇ ਵੀ ਤੇਰੇ ਤਾਂ ਦੇਸ਼ ਦਾ ਝੰਡਾ ਹੀ ਨਹੀਂ ਹੈਗਾ।
ਹਾਂਜੀ।
ਕਹਿੰਦੇ ਵੀ ਤੇਰੇ ਭਾਰਤ ਮਾਤਾ ਤਾਂ ਗੋਰਿਆਂ ਦੀ ਗੁਲਾਮ ਆ, ਸਿਰ ਤੋਂ ਲੈ ਕੇ ਪੈਰਾਂ ਤੱਕ ਹਿੱਲ ਗਿਆ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ ਰੁਪਿੰਦਰ ਸਿੰਘ, Leading Punjab ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਗਜੀਤ ਸਿੰਘ ਜੀ ਉਹਨਾਂ ਨਾਲ ਗੱਲਬਾਤ ਕਰਾਂਗੇ। ਗੱਲਬਾਤ ਦਾ ਵਿਸ਼ਾ kartar singh sarabha। ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਬਹੁਤ ਬਹੁਤ ਤੁਹਾਡਾ ਵੀ ਵੀਰ ਜੀ ਧੰਨਵਾਦ ਜੀ।
ਤੇ ਅੱਜ ਨਾ ਜੀ kartar singh sarabha ਨੇ ਜੋ ਉਹਨਾਂ ਦਾ ਜੀਵਨ ਦੇ ਵਿੱਚ ਬਹੁਤ ਘਟਨਾਵਾਂ ਹੋਈਆਂ ਨੇ,
ਹਾਂਜੀ ਹਾਂਜੀ,
ਕਿਸੇ ਘਟਨਾਵਾਂ ਤੇ ਚਾਨਣਾ ਪਾਓ ਜੀ।
ਕਰਤਾਰ ਸਿੰਘ ਜੀ ਦਾ, ਸਰਾਭਾ ਜੀ ਦਾ ਜਿਹੜਾ ਜਨਮ ਆ, ਲੁਧਿਆਣੇ ਤੋਂ 10 ਕਿਲੋਮੀਟਰ ਸਾਈਡ ਤੇ ਪਿੰਡ ਆ ਜੀ ਸਰਾਭਾ।
ਸਰਾਭਾ, ਹਾਂਜੀ
ਹਾਂਜੀ। ਤੇ ਅੱਜ ਵੀ ਉਹ ਜਾਣਦੇ ਜਿਹੜੇ ਸਕੂਲ 'ਚ ਪੜ੍ਹੇ ਆ, ਉਹ ਪ੍ਰਾਇਮਰੀ ਕਲਾਸ ਗੁੱਜਰਾਂ ਵਾਲਾ ਸਕੂਲ ਲੁਧਿਆਣੇ ਮਾਡਲ ਟਾਊਨ ਜੰਜ ਘਰ ਦੇ ਕੋਲ ਹੈ ਜੀ।
ਅੱਛਾ ਜੀ।
ਅੱਜ ਵੀ ਉਹ 1.5 ਸਦੀ ਪੁਰਾਣਾ ਸਕੂਲ ਉੱਦਾਂ ਹੀ ਮੌਜੂਦ ਹੈ ਜੀ।
ਹਾਂਜੀ।
ਵੀ ਉਹਦੇ ਵਿੱਚ ਅੱਜ ਵੀ ਬੱਚੇ ਪੜ੍ਹਾਈ ਕਰਦੇ ਆ। kartar singh sarabha ਜੀ ਦੇ ਦਾਦੇ ਦਾ ਨਾਮ ਸੀ ਬਦਨ ਸਿੰਘ।
ਬਦਨ ਸਿੰਘ ਜੀ।
ਭੈਣ ਦਾ ਨਾਮ ਸੀ ਧੰਨ ਕੌਰ। ਇਹਦਾ ਪਿਤਾ kartar singh sarabha ਜੀ ਦਾ ਉਮਰ ਛੋਟੀ ਸੀ ਤੇ ਚੜ੍ਹਾਈ ਕਰ ਗਏ ਸੀਗੇ।
ਅੱਛਾ ਜੀ।
ਦਾਦੇ ਨੇ ਛਾਤੀ ਦੇ ਨਾਲ ਲਾ ਕੇ ਪਾਲਿਆ ਜੀ kartar singh sarabha ਜੀ ਨੂੰ।
ਅੱਛਾ ਜੀ। ਹਾਂਜੀ।
ਯਾਨੀ kartar singh sarabha ਜੀ ਦਾ ਜੀਵਨ ਇਦਾਂ ਦਾ ਵਾ ਵੀ ਉਹ ਸਾਰਿਆਂ ਨਾਲੋਂ ਛੋਟੀ ਉਮਰ ਦਾ ਗਦਰ ਪਾਰਟੀ ਦਾ ਪਹਿਲਾ ਲੀਡਰ ਆ ਤੇ ਪਹਿਲਾ ਸ਼ਹੀਦ ਆ।
ਹਾਂਜੀ।
ਯਾਨੀ ਕਹਿਣ ਦਾ ਮਤਲਬ 19 ਸਾਲ ਦੀ ਉਮਰ ਦੇ ਵਿੱਚ ਉਹ ਫਾਂਸੀ ਦਾ ਤਖਤੇ ਤੇ ਚੜ੍ਹ ਗਿਆ ਸੀ, ਜਿਹਦੇ ਬਾਰੇ ਜਾਣੀ ਦੀ ਲਾਹੌਰ ਦੀ ਸੈਂਟਰ ਜੇਲ੍ਹ ਨੰਬਰ ਕੋਠੜੀ ਨੰਬਰ 1 ਤੇ ਉੱਥੇ ਲਿਖ ਕੇ ਕੀ ਗਿਆ, ਕਹਿੰਦਾ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ।
ਵਾਹਿਗੁਰੂ। ਹਾਂਜੀ। ਸੁਖੱਲੀਆਂ।
ਆਪਾਂ ਗੱਲਾਂ ਹੀ ਕਰਦੇ ਆ ਉਹਨਾਂ ਦੇ ਜੀਵਨ ਬਾਰੇ।
ਹਾਂਜੀ।
ਕਹਿੰਦਾ ਜਿਨ੍ਹਾਂ ਜਿਨ੍ਹਾਂ ਦੇਸ਼ ਦੀ ਆਜ਼ਾਦੀ ਵਿੱਚ ਹਿੱਸਾ ਪਾਇਆ, ਓਏ ਉਹਨਾਂ ਲੱਖਾਂ ਮੁਸੀਬਤਾਂ ਝੱਲੀਆਂ।
ਝੱਲੀਆਂ।
ਕਿਉਂ? ਇਹ ਰੂਹ ਆ, ਇਹ ਜਿਹੜੀ ਸਪਿਰਟ ਆ ਕਲਗੀਆਂ ਵਾਲੇ ਮਹਾਰਾਜਾ ਨੇ ਜਨ ਦੀ ਕੌਮ ਦੇ ਵਿੱਚ ਭਰੀ ਆ।
ਹਾਂਜੀ।
ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ 40 ਦੇ ਵਿੱਚ 17 ਸ਼ਹੀਦ ਹੋ ਗਏ ਸੀ, ਤਾਂ ਉਸ ਵੇਲੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਛਾਲ ਮਾਰ ਕੇ ਹਾਜ਼ਰ ਹੋਇਆ ਸੀ।
ਹਾਂਜੀ।
ਤੇ ਕਲਗੀਧਰ ਮਹਾਰਾਜ ਇੰਨੇ ਖੁਸ਼ ਹੋਏ ਸੀ, ਕਹਿੰਦੇ ਵੀ ਪੁੱਤਰ ਜੇ ਮੈਂ ਤੈਨੂੰ ਆਵਾਜ਼ ਮਾਰ ਕੇ ਸੱਦਦਾ ਵੀ ਅਜੀਤ ਸਿੰਘ ਵਾਰੀ ਤੇਰੀ ਆ, ਇਹਦਾ ਅਰਥ ਕੁਛ ਹੋਰ ਹੋਣਾ ਸੀ, ਪਰ ਜਿਹੜਾ ਤੂੰ ਆਪਣੇ ਆਪ ਨੂੰ ਪੇਸ਼ ਕੀਤਾ ਇਹਦਾ ਅਰਥ ਕੁਛ ਹੋਰ ਹੋ ਗਿਆ।
ਹਾਂਜੀ। ਹਾਂਜੀ।
ਵੀ ਅੱਜ ਤੋਂ ਬਾਅਦ ਦੇਸ਼ ਨੂੰ, ਕੌਮ ਨੂੰ ਜਦੋਂ ਵੀ ਭੀੜੀ ਪਿਆ ਕਰੂਗੀ, ਤੇਰੇ ਵਰਗੇ ਸੂਰਮੇ ਆਪਣੇ ਆਪ ਨੂੰ ਪੇਸ਼ ਕਰਿਆ ਕਰਨਗੇ। ਇਹ ਕਲਗੀਧਰ ਮਹਾਰਾਜ ਦੀ ਦੇਣ ਆ ਜੀ, ਜਿਹਦਾ ਆਪਾਂ ਸਰਾਭੇ ਉਹਨਾਂ ਦਾ ਜੀਵਨ ਆ ਜਾਣੀ ਦੀ ਸੰਗਤਾਂ ਦੇ ਰੂਬਰੂ ਕਰ ਰਹੇ ਆ।
ਹਾਂਜੀ। ਹਾਂਜੀ। ਹਾਂਜੀ।
ਵੀ ਕਹਿਣ ਦਾ ਭਾਵ ਕਹਿੰਦਾ 1699 ਦੇ ਵਿੱਚ ਕਲਗੀਆਂ ਵਾਲੇ ਨੇ ਉਹ ਰੂਹ ਫੂਕੀ ਸੀ ਅਭੀ ਵੀ ਹੱਥ ਭਰਦਾ ਕਾਲਜਾ ਹਰ ਇੱਕ ਸਿੱਖ ਦਾ, ਪਰ ਸਿੱਖ ਗੁਰੂ ਦੀ ਸਿੱਖਿਆ ਤੇ ਚੱਲਣ ਵਾਲਾ ਚਾਹੀਦਾ। ਜਿਹਦੇ ਬਾਰੇ ਆਪਾਂ ਪੜ੍ਹਦੇ ਹਾਂ ਵੀ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। kartar singh sarabha ਜੀ ਨੇ ਪੰਜਵੀਂ ਕਲਾਸ ਲੁਧਿਆਣਾ ਮਾਡਲ ਟਾਊਨ ਗੁੱਜਰਾਂ ਵਾਲੇ ਸਕੂਲ ਦੇ ਵਿੱਚ ਕੀਤੀ ਜੀ।
ਹਾਂਜੀ।
ਤੇ ਦਾਦੇ ਦੇ ਮਨ ਦੇ ਵਿੱਚ ਫੁਰਨਾ ਪੈਦਾ ਹੋਇਆ ਵੀ ਮੈਂ ਆਪਣੇ ਪੁੱਤ ਨੂੰ ਅਮਰੀਕਾ ਭੇਜਾਂ, ਵੀ ਇਹ ਕਮਾਈ ਕਰੂਗਾ।
ਠੀਕ ਹੈ ਜੀ।
ਜਿੱਦਾਂ ਅੱਜ ਵੀ ਆਪਣੇ ਬੱਚੇ ਪੜ੍ਹਾਈ ਤੇ ਕੰਮ ਲਈ ਜਾਂਦੇ ਆ, ਜਾਣੀ ਅਮਰੀਕਾ ਬੜਾ ਅੱਜ ਵੀ ਪਾਵਰਫੁੱਲ ਦਾ, ਉਸ ਵੇਲੇ ਜਾਣੀ ਦੀ ਭੇਜਿਆ ਜੀ।
ਜਿੱਦਾਂ ਅੱਜ ਜਾਂਦੇ ਹੈਗੇ। ਮਤਲਬ ਘਰੋਂ ਵਧੀਆ ਸੀਗੇ, ਤਕੜੇ ਸੀਗੇ ਜੀ।
ਹਾਂਜੀ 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 ਹਾਂ, ਉਸ ਵੇਲੇ ਸਰਾਭਾ ਜੀ ਨੂੰ ਜਾਣੀ ਪੜ੍ਹਾਈ ਕਰਨ ਲਈ ਭੇਜਿਆ ਉੱਥੇ ਉਸ ਟਾਈਮ।
ਉਸ ਟਾਈਮ ਭੇਜਿਆ, ਦੇਖ ਲਓ।
ਤੇ ਪੜ੍ਹਦੇ ਵੀ ਆ। ਤੇ ਇੱਕ ਦਿਨ ਕੀ ਦੇਖਿਆ ਵੀ ਜਿਹੜੇ ਜਣ ਦੀ ਮੈਡਮ ਦੇ ਗੋਰੀ ਦੇ ਘਰੇ ਰਹਿੰਦਾ ਵਾ, ਅੰਗਰੇਜ਼ੀ ਦਾ ਸਿੱਖ ਗਿਆ ਉੱਥੇ ਜਣ ਦੀ ਜਾ ਕੇ, ਤੇ ਉਹ ਜਣ ਦੀ ਸਫਾਈ ਕਰ ਰਹੀ, ਉਹਨੇ ਇਹਦਾ ਮੂੰਹ ਮਿੱਠਾ ਕਰਾਇਆ, ਕਿਉਂਕਿ ਅਮਰੀਕਾ ਵੀ ਕਦੇ ਗੁਲਾਮ ਹੁੰਦਾ ਸੀਗਾ ਬਈ ਜਣ ਦੀ ਜਿਹੜਾ ਇੰਗਲੈਂਡ ਆ ਨਾ, ਇਹਨੇ ਅੱਧੀ ਦੁਨੀਆ ਨੂੰ ਗੁਲਾਮ ਕੀਤਾ ਹੋਇਆ ਸੀਗਾ।
ਹਾਂਜੀ। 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 ਠੀਕ ਹੈ ਜੀ।
ਤੇ ਉਹਨੇ ਕਹਿੰਦਾ ਜਾਣੀ ਇਹਦਾ ਮੂੰਹ ਮਿੱਠਾ ਕਰਾਇਆ। ਸਰਾਭਾ ਜੀ ਨੇ ਪੁੱਛਿਆ ਵੀ ਮੈਡਮ ਅੱਜ ਖੁਸ਼ੀ ਕਾਹਦੀ ਹੈ?
ਹਾਂਜੀ।
ਕਹਿੰਦੀ ਅੱਜ ਸਾਡਾ ਦੇਸ਼ ਆਜ਼ਾਦ ਹੋਇਆ ਸੀ।
ਅੱਛਾ ਜੀ।
ਤੇ ਸਰਾਭਾ ਜੀ ਨੂੰ ਪੁੱਛਦੀ ਹੈ ਮੈਡਮ ਵੀ ਤੇਰਾ ਦੇਸ਼ ਕਿਹੜਾ? ਉਹਨੇ ਦੱਸਿਆ ਵੀ ਭਾਰਤ, ਪੰਜਾਬ ਤੋਂ ਆ ਮੈਂ।
ਹਾਂਜੀ। ਹਾਂਜੀ।
ਤੇ ਉਹ ਕਹਿੰਦੇ ਵੀ ਤੇਰਾ ਦੇਸ਼ ਗੁਲਾਮ ਆ ਕਿ ਆਜ਼ਾਦ ਆ?
ਹਾਂਜੀ।
ਇਹਦੇ ਬਾਰੇ ਇਹਨੂੰ ਸਰਾਭੇ ਨੂੰ ਬਚਪਨ ਸੀ, ਨਹੀਂ ਪਤਾ ਸੀ।
ਪਤਾ ਨਹੀਂ ਸੀ। ਹਾਂਜੀ।
ਤੇ ਉਹ ਕਹਿੰਦੇ ਵੀ ਤੇਰਾ ਦੇਸ਼ ਕਿਹੜਾ ਵਾ?
ਹਾਂਜੀ।
ਦੱਸਿਆ ਭਾਰਤ। ਉਹਨੇ ਨਕਸ਼ਾ ਲਿਆਂਦਾ, ਕਹਿੰਦੇ ਵੀ ਗੁਲਾਮ ਦੇਸ਼ਾਂ ਦੇ ਝੰਡੇ ਨਹੀਂ ਹੁੰਦੇ, ਵੀ ਜਿਹੜਾ ਗੁਲਾਮ ਹੁੰਦਾ ਵਾ ਉਹਦਾ ਨਿਸ਼ਾਨ ਨਹੀਂ ਹੁੰਦਾ, ਤੇ ਜਿਹਦਾ ਨਿਸ਼ਾਨ ਹੁੰਦਾ ਕਦੇ ਗੁਲਾਮ ਨਹੀਂ ਹੁੰਦਾ।
ਠੀਕ ਹੈ। ਹਾਂਜੀ।
ਜੋ ਅੱਜ ਵੀ ਆਪਾਂ ਨੂੰ ਜ਼ਰੂਰੀ ਆ ਇਹ ਨੌਜਵਾਨਾਂ ਨੂੰ ਜਗਾਉਣ ਲਈ, ਜਿਹਦਾ ਨਿਸ਼ਾਨ ਹੁੰਦਾ ਉਹ ਕਦੇ ਗੁਲਾਮ ਨਹੀਂ ਹੁੰਦਾ, ਤੇ ਜਿਹੜਾ ਗੁਲਾਮ ਹੁੰਦਾ ਉਹਦਾ ਨਿਸ਼ਾਨ ਨਹੀਂ ਹੁੰਦਾ।
ਠੀਕ ਹੈ। ਹਾਂਜੀ। ਹਾਂਜੀ। ਸਹੀ ਹੈ। ਗੁਲਾਮ ਨਹੀਂ ਹੁੰਦਾ। ਹਾਂਜੀ। ਨਿਸ਼ਾਨ ਨਹੀਂ ਹੁੰਦਾ।
ਕਹਿੰਦਾ ਝੂਲ ਤੇ ਨਿਸ਼ਾਨ ਰਹੇ ਸਦਾ ਪੰਥ ਮਹਾਰਾਜ ਦੇ।
ਮਹਾਰਾਜ ਕੇ।
ਤੇ ਉਹ ਜਾਣੇ ਦੇ ਗੋਰੇ ਕਹਿੰਦੇ ਵੀ ਤੇਰੇ ਦਾ ਦੇਸ਼ ਦਾ ਝੰਡਾ ਹੀ ਨਹੀਂ ਹੈਗਾ।
ਹਾਂਜੀ।
ਕਹਿੰਦੇ ਵੀ ਤੇਰੇ ਭਾਰਤ ਮਾਤਾ ਤਾਂ ਗੋਰਿਆਂ ਦੀ ਗੁਲਾਮ ਆ। ਸਿਰ ਤੋਂ ਲੈ ਕੇ ਪੈਰਾਂ ਤੱਕ ਹਿੱਲ ਗਿਆ। ਗਿਆ ਜਾ ਕੇ ਡਾਕਟਰ ਕੋਲ ਦਵਾਈ ਲੈਣ ਗਿਆ, ਤੇ ਉਹਨੇ ਦੇਖਿਆ ਵੀ ਇਹਦਾ ਬੀਪੀ ਲੋ ਹੋ ਗਿਆ, ਕਿਉਂਕਿ ਫਿਕਰ ਪੈ ਗਿਆ ਅੰਦਰੋਂ।
ਹਾਂਜੀ।
ਕਰਦੇ ਕਰਾਉਂਦੇ ਪਤਾ ਲੱਗਿਆ ਵੀ ਸਾਨ ਫਰਾਂਸਿਸਕੋ ਸ਼ਹਿਰ ਆ ਉਸ ਵੇਲੇ ਜੀ, ਜਗੰਤਰ ਆਸ਼ਰਮ ਆ, ਜਿੱਥੇ ਲਾਲਾ ਹਰਦਿਆਲ MA Delhi ਦਾ DAV school ਦੇ ਵਿੱਚ ਪੜ੍ਹਿਆ ਹੋਇਆ।
ਹਾਂਜੀ। ਹਾਂਜੀ। ਹਾਂਜੀ।
ਤੇ ਬਾਬਾ ਸੋਹਣ ਸਿੰਘ ਭਕਨਾ ਜੀ, ਜਿਨ੍ਹਾਂ ਨੇ ਜਹਾਜ਼ ਖਰੀਦਿਆ ਸੀ ਕਾਮਾਗਾਟਾ ਮਾਰੂ, ਜਾਣੀ ਦੀ ਉੱਥੋਂ ਚੰਦਾ ਇਕੱਠਾ ਕਰਕੇ ਜਾਣੀ ਦੀ ਆਏ ਸੀ ਦੇਸ਼ ਦੀ ਆਜ਼ਾਦੀ ਲਈ, ਜਿਹੜਾ ਕਲਕੱਤੇ ਦੀ ਬੰਦਰਗਾਹ ਤੇ ਡੁਬੋ ਦਿੱਤਾ ਗਿਆ ਸੀ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ।
ਤੇ ਉਹ ਜਾਣੀ ਦੀ ਸਾਰਿਆਂ ਕੋਲ ਜਾ ਕੇ ਉੱਥੇ ਜਾਣੀ ਦੀ ਦਫ਼ਤਰ ਪੁੱਛਦਾ ਪੁੱਛਦਾ ਪਹੁੰਚ ਗਿਆ, ਜਿਹੜੇ ਬਾਬਾ ਸੋਹਣ ਸਿੰਘ ਭਕਣਾ ਤੇ ਬਾਬਾ ਗੁਰਦਿੱਤ ਸਿੰਘ ਜੀ ਇਹਦਾ ਚੰਦਾ ਇਕੱਠਾ ਕਰਨ ਗਏ ਹੋਏ ਆ।
ਹਾਂਜੀ। ਠੀਕ ਹੈ।
ਤੇ ਜਿਹੜਾ ਲਾਲਾ ਹਰਦਿਆਲ MA ਆ ਦਿੱਲੀ ਵਾਲਾ, ਉਹ ਜਾਣੀ ਦੀ ਦਫ਼ਤਰ ਉੱਪਰ ਚੁਬਾਰੇ 'ਚ ਬਣਿਆ ਹੈ ਜੀ। ਚੁਬਾਰੇ ਦਾ ਜਿਹੜਾ ਦਰਵਾਜ਼ਾ ਭੇੜਿਆ ਹੋਇਆ ਵਾ, ਕੁਰਸੀ ਦੇ ਉੱਤੇ ਬੈਠਾ ਵਾ, ਕੁਰਸੀ ਦੇ ਉੱਤੇ ਬਹਿ ਕੇ ਸਿਰ ਮਗਰ ਨੂੰ ਸਿੱਟਿਆ ਹੋਇਆ ਤੇ ਦੋਨੋਂ ਹੱਥ ਛਾਤੀ ਤੇ ਰੱਖਿਆ, ਉਹਦੇ ਜਾਣੀ ਦੀ ਫੇਫੜੇ ਗਲੇ ਹੋਏ ਆ ਜੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਸਾਹ ਬਹੁਤ ਔਖਾ ਹੁੰਦਾ। ਤੇ ਸਰਾਭਾ ਜੀ ਨੇ ਜਾ ਕੇ ਕੁੰਡਾ ਖੜਕਾਇਆ, ਜਾਣੀ ਧਿਆਨ ਨਾਲ ਗੱਲ ਸੁਣਨ ਵਾਲੀ ਹੈ ਨੌਜਵਾਨਾਂ ਲਈ।
ਹਾਂਜੀ।
ਧਿਆਨ ਜਾ ਕੇ ਜਾਣੀ ਕੁੰਡਾ ਖੜਕਾਇਆ ਤੇ ਅੱਗੋਂ ਲਾਲਾ ਹਰਦਿਆਲ ਐਵੇਂ ਕਹਿੰਦਾ ਵੀ ਕੁੰਡਾ ਖੜਕਾਉਣ ਵਾਲਿਆ ਆ ਜਾ ਅੰਦਰ ਲੰਘਿਆ, ਕੌਣ ਆ ਭਾਈ?
ਹਾਂਜੀ। ਹਾਂਜੀ।
ਤੇ ਸਰਾਭਾ ਜੀ ਬਿਲਕੁਲ ਐ ਕਾਨੇ ਵਰਗੇ, ਪਤਲਾ ਜਿਹਾ ਸਰੀਰ, ਕਾਲੇ ਨਾਗ ਵਾਂਗੂ ਜਾਣੀ ਦੀ ਐ ਫੁਰਤੀਲਾ, ਬਹੁਤ ਹੀ ਜਾਣੀ ਦੀ ਹਿੰਮਤੀ ਬੰਦਾ।
ਹਾਂਜੀ।
ਤੇ ਜਾ ਕੇ ਲਾਲਾ ਹਰਦਿਆਲ ਐਮਏ ਦੇ ਸਾਹਮਣੇ ਜਾ ਕੇ ਖੜ ਗਿਆ। ਕਹਿੰਦਾ ਦੱਸ ਭਾਈ ਕੀ ਕਰਨਾ ਹੈ, ਕੌਣ ਆ ਤੂੰ? ਕਹਿੰਦਾ ਜੀ ਮੇਰਾ ਨਾਮ ਕਰਤਾਰ ਸਿੰਘ, ਵੀ ਸਰਾਭਾ ਮੇਰਾ ਪਿੰਡ ਆ, ਵੀ ਤਾਂ ਕਰਕੇ ਮੇਰੇ ਮਗਰ ਮੈਨੂੰ ਕਰਤਾਰ ਸਿੰਘ ਸਰਾਭਾ ਕਹਿੰਦੇ ਆ।
ਹਾਂਜੀ। ਸਰਾਭਾ। ਹਾਂਜੀ।
ਕਹਿੰਦੇ ਦੱਸ ਕੀ ਕਰਨਾ ਆ? ਕਹਿੰਦਾ ਜੀ ਦੇਸ਼ ਦੀ ਆਜ਼ਾਦੀ ਦੇ ਵਿੱਚ ਹਿੱਸਾ ਪਾਉਣਾ ਹੈ।
ਅੱਛਾ ਜੀ।
ਯਾਨੀ ਅੰਦਰੋਂ ਤਾਂ ਹੋ ਗਿਆ ਖੁਸ਼ ਲਾਲਾ ਹਰਦਿਆਲ ਐਮਏ ਵੀ ਕਲਗੀਧਰ ਮਹਾਰਾਜ ਦੇ ਜਿਹੜੇ ਸਿੱਖ ਆ ਇਹ ਬੜੇ ਜਾਣੀ ਦੀ ਦਲੇਰ ਆ, ਵੀ ਬੜੇ ਇਹਨਾਂ ਦੇ ਗੁਰੂ ਤੇ ਰਹਿਮਤ ਆ, ਜਾਣੀ ਦੀ ਬੜੇ ਜਾਣੀ ਦੀ ਕਹਿੰਦਾ ਮਤਲਬ ਇਹਨਾਂ ਦੀਆਂ ਕੁਰਬਾਨੀਆਂ ਨੇ ਤੇ ਇਹ ਗੁਰੂ ਦੀ ਸਿੱਖਿਆ ਤੇ ਚੱਲਦੇ ਆ।
ਹੂੰ। ਹਾਂਜੀ। ਹਾਂਜੀ।
ਅੰਦਰੋਂ ਤਾਂ ਹੋ ਗਏ ਖੁਸ਼ ਤੇ ਬਾਹਰੋਂ ਜਾਣੀ ਦੀ ਸੋਚਦਾ ਵੀ ਭਾਂਡੇ ਨੂੰ ਖੜਕਾ ਕੇ ਦੇਖਾਂ ਵੀ ਵਿੱਚ ਕੁਛ ਹੈ ਵੀ ਆ ਕਿ ਖਾਲੀ ਆ।
ਹਾਂਜੀ। ਹਾਂਜੀ।
ਯਾਨੀ ਉੱਥੇ ਜੋ ਜਾਣੀ ਦੀ ਕਹਿੰਦਾ ਮਤਲਬ ਆ, ਉਹਨੇ ਕੀ ਕੀਤਾ, ਮਿਹਣਾ ਮਾਰਿਆ।
ਅੱਛਾ ਜੀ।
ਕਹਿੰਦਾ ਓਏ ਜਾ ਦਫਾ ਹੋ ਜਾ ਇੱਥੋਂ, ਵੱਡਾ ਆ ਦੇਸ਼ ਦੀ ਆਜ਼ਾਦੀ 'ਚ ਹਿੱਸਾ ਪਾਉਣ ਵਾਲਾ ਕੁੜੀ ਮੂੰਹਾਂ ਮੁੰਡਾ, ਮੂੰਹ ਤੇ ਦਾੜ੍ਹੀ ਨਹੀਂ, ਮਸ਼ ਉਮਰ ਕਿੰਨੀ ਸੀ, 14 ਸਾਲ ਦੀ ਜੀ।
ਅੱਛਾ ਜੀ।
ਕਹਿੰਦਾ ਦਫਾ ਹੋ ਜਾ ਇੱਥੋਂ।
ਹਾਂਜੀ।
ਇੰਨੀ ਗੱਲ ਕਹਿਣ ਦੀ ਦੇਰ ਸੀ, ਜ਼ਿਆਦਾ ਜਾਣੀ ਦੀ ਕਹਿੰਦਾ ਲਾਲਾ ਹਰਦਿਆਲ ਐਮਏ ਨੇ ਕਿਹਾ ਕੁੜੀ ਮੂੰਹਾਂ ਮੁੰਡਾ, ਜਾ ਦਫਾ ਹੋ ਜਾ ਇੱਥੋਂ, ਵੱਡਾ ਆ ਦੇਸ਼ ਦੀ ਆਜ਼ਾਦੀ 'ਚ ਹਿੱਸਾ ਪਾਉਣ ਵਾਲਾ।
ਹਾਂਜੀ। ਹਾਂਜੀ।
ਤੇ ਜਾ ਕੇ ਲਾਲੇ ਦੇ ਗੁਲਾਮੇ ਨੂੰ ਹੱਥ ਪਾ ਕੇ ਕਹਿੰਦਾ ਗੱਲ ਸੁਣ ਲਾ ਓਏ, ਕਲਗੀਆਂ ਵਾਲੇ ਦੇ ਜਿਹੜੇ 7 ਸਾਲ ਤੇ 9 ਸਾਲ ਦੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਖੜ੍ਹ ਕੇ ਸ਼ਹੀਦੀ ਦੇ ਗਏ, ਵੀ ਕੀ ਉਹ ਕੁੜੀ ਮੂੰਹੇ ਸੀਗੇ?
ਹਾਂਜੀ। ਹਾਂਜੀ।
ਅੱਜ ਤਾਂ ਕਹਿ ਤਾ ਮੁੜ ਕੇ ਦੁਬਾਰਾ ਨਾ ਕਹੀਂ।
ਸਹੀ।
ਉਹ ਚਮਕੌਰ ਦੀ ਗੜ੍ਹੀ ਦੇ ਵਿੱਚ 15 ਸਾਲ ਦਾ ਨੌਜਵਾਨ ਬਾਬਾ ਅਜੀਤ ਸਿੰਘ ਦਾ ਛੋਟਾ ਭਾਈ ਜੁਝਾਰ ਸਿੰਘ ਜਦੋਂ ਕਲਗੀਧਰ ਮਹਾਰਾਜ ਨੂੰ ਜਾ ਕੇ ਕਹਿੰਦਾ ਵੀ ਮਹਾਰਾਜ 10 ਲੱਖ ਦੇ ਦੁਸ਼ਮਣ ਦੇ ਨਾਲ ਮੈਂ ਮੁਕਾਬਲਾ ਕਰਨਾ ਚਾਹੁੰਦਾ ਵਾਂ, ਤਾਂ ਦਸ਼ਮੇਸ਼ ਪਿਤਾ ਜੀ ਸੀਨੇ ਦੇ ਨਾਲ ਲਾ ਕੇ ਹੱਸ ਕੇ ਜੱਫੀ ਪਾ ਕੇ ਕੀ ਕਹਿੰਦੇ ਆ ਉਹਨੂੰ?
ਹਾਂਜੀ। ਹਾਂਜੀ। ਹਾਂਜੀ।
ਕਹਿੰਦੇ ਪੁੱਤ ਤੈਨੂੰ ਤਾਂ ਲੜਨਾ ਵੀ ਨਹੀਂ ਆਉਂਦਾ ਚੰਗੀ ਤਰ੍ਹਾਂ। ਤੇ ਪਿਆਰ ਦੇ ਨਾਲ ਕੀ ਕਹਿੰਦੇ ਆ? ਕਹਿੰਦੇ ਪਿਤਾ ਜੀ ਫੇਰ ਕੀ ਹੋਇਆ, ਜੇ ਲੜਨਾ ਨਹੀਂ ਆਉਂਦਾ ਤਾਂ ਮੈਨੂੰ ਬੜੇ ਭਾਈ ਵਾਂਗੂ ਮਰਨਾ ਤਾਂ ਆਉਂਦਾ ਨਾ।
ਵਾਹਿਗੁਰੂ।
ਕੀ ਕਹਿੰਦੇ? ਪਹਿਲੇ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਹੋ ਸਭਨ ਕੀ ਰੇਣੁਕਾ ਤੋ ਆਓ ਹਮਾਰੇ ਪਾਸ।
ਆਸ ਪਾਸ।
ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਬਦ ਆ।
ਹਾਂਜੀ।
ਗੁਰੂ ਨਾਨਕ ਮਹਾਰਾਜ ਦਾ ਸ਼ਬਦ ਆ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੇ ਗਲੇ ਮੇਰੇ ਆਓ, ਇਹ ਤਾਂ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ।
ਚਾਓ ਗਲੀ ਮੇਰੇ ਆਓ, ਜੈ ਕਾਣ ਨਾ ਕੀਜੈ।
ਫਿਰ ਚਾਰ ਸ਼ਬਦ ਆ ਭਗਤ ਕਬੀਰ ਜੀ ਦੇ।
ਹਾਂਜੀ।
ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ।
ਆਨੰਦ ਆਨੰਦ।
ਕਬੀਰ ਮਰਤਾ ਮਰਤਾ ਜਗ ਮੂਆ, ਮਰ ਭੀ ਨ ਜਾਣੇ ਕੋਏ, ਐਸੀ ਮਰਨੀ ਜੋ ਮਰੇ ਬੋਹਰ ਨਾ ਮਰਨਾ ਹੋਏ। ਕਬੀਰ ਮੋਹਿ ਮਰਨੇ ਕਾ ਚਾਓ ਹੈ, ਮਰੋ ਤੋ ਹਰ ਕੇ ਦਵਾਰ, ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਵਾਰ। ਜਿਹੜਾ ਚੌਥਾ ਢਾਡੀ ਕਵੀਸਰੀ ਸਟੇਜ ਤੇ ਗਾਇਆ ਜਾਂਦਾ ਵਾ, ਕਹਿੰਦੇ ਗਗਨ ਦਮਾਮਾ ਬਾਜਿਓ ਪਰੇ ਨਿਸ਼ਾਨੇ ਘਾਓ, ਖੇਤ ਜਮੰਡ ਸੂਰਮਾ ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਏ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਸਾਡੇ ਥੇ ਖੇਤ।
ਦੀਨ ਕੇ ਹੇਤ ਸਾਡੇ ਖੇਤ।
ਵੀ ਕਹਿਣ ਦਾ ਮਤਲਬ ਸਰਾਭੇ ਨੇ ਜਦ ਆਪਣੇ ਗੁਰੂਆਂ ਦਾ ਜੀਵਨ, ਤਾਂ ਲਾਲਾ ਜੀ ਦੇ ਅੱਖਾਂ ਦੇ ਵਿੱਚ ਵੀ ਪਾਣੀ ਆ ਗਿਆ।
ਹਾਂਜੀ।
ਕਹਿੰਦੇ ਵੀ ਮੈਂ ਤਾਂ ਭਾਈ ਖੜਕਾ ਕੇ ਦੇਖਦਾ ਸੀ ਵੀ ਵਿੱਚ ਕੁਛ ਹੈ ਵੀ ਹੈ, ਵੀ ਜਵਾਕ ਜਾ ਵੀ ਇਹਨੂੰ ਕੀ ਪਤਾ ਹੋਣਾ ਵਾ ਆਪਣੇ ਬਾਣੀ ਬਾਰੇ, ਇਤਿਹਾਸ ਬਾਰੇ।
ਹੈ। ਹਾਂਜੀ।
ਪਰ ਉਹ ਮਹਾਰਾਜ ਦੀ ਏਡੀ ਕਿਰਪਾ, ਕਿਉਂਕਿ ਦਾਦੇ ਦੀ ਗੋਦ 'ਚ ਬਹਿ ਕੇ ਬਾਣੀ ਪੜ੍ਹਦਾ ਸੀ ਤੇ ਦਾਦਾ ਜੀ ਉਹਨੂੰ ਇਤਿਹਾਸ ਸੁਣਾਉਂਦੇ ਸੀ ਬਦਨ ਸਿੰਘ।
ਹਾਂਜੀ।
ਜਿੱਦਾਂ ਕਹਿੰਦੇ ਪੁੱਤਾ ਮਾਤਾ ਕੀ ਸੀਸ ਨਿਮਖ ਨ ਤੁਮਕੋ ਬਿਸਰੈ, ਹਰ ਹਰ ਸਦਾ ਭਜੋ ਜਗਦੀਸ਼। ਜਦ ਲਾਲਾ ਜੀ ਅੰਦਰੋਂ ਖੁਸ਼ ਹੋ ਗਏ ਵੀ ਜੇ ਇਹ ਪੜ੍ਹਿਆ ਲਿਖਿਆ ਨੌਜਵਾਨ ਫੁਰਤੀਲਾ ਵਾ, ਕਿਉਂਕਿ ਦੱਸਦੇ ਇਤਿਹਾਸ ਦੇ ਵਿੱਚ ਅਮਰ ਸਿੰਘ ਜੀ ਅਜਮੇਰ ਸਿੰਘ ਜੀ ਅਮਰ ਨੇ, ਉਹ ਬਹੁਤ ਇਹਨਾਂ ਦੇ ਜਾਣੀ ਸਟੱਡੀ ਵੀ ਕੀਤੀ ਹੈ, ਬੋਲਦੇ ਵੀ ਆ, ਬਹੁਤ ਵਧੀਆ ਬੁਲਾਰੇ ਆ।
ਹਾਂਜੀ। ਹਾਂਜੀ। ਹਾਂਜੀ।
ਕਹਿੰਦੇ 100 ਮੀਲ ਜਾਣੀ ਅਖਬਾਰ ਇਹਨਾਂ ਨੇ ਕੱਢਿਆ ਸੀ ਗਦਰ ਦੀ ਗੂੰਜ, 100 ਮੀਲ ਸਾਈਕਲ ਤੇ ਵੰਡੇ ਆਉਂਦਾ ਸੀ ਜੀ।
ਦੇਖ ਲਓ।
ਜਾਣੀ ਦੀ ਛਾਪ ਦਾ ਵੀ ਆਪ ਸੀ। ਕਹਿੰਦੇ ਅੱਜ ਵੀ ਉਹ ਗੁਰਦੁਆਰੇ ਦੇ ਵਿੱਚ ਪਈ ਆ, ਟੈਪਿੰਗ ਕਰਨ ਵਾਲੀ ਮਸ਼ੀਨ, ਜਿਹੜੀ ਟੋਕਾ ਕਰਨ ਵਾਲੀ ਮਸ਼ੀਨ ਵਾਂਗੂ ਗੇੜਨੀ ਪੈਂਦੀ ਸੀ, ਵੀ ਇੰਨਾ ਫੁਰਤੀਲਾ ਸੀ।
ਹਾਂਜੀ।
ਇਹਦਾ ਨਾਂ ਉੱਡਣਾ ਸੱਪ ਰੱਖਿਆ ਹੋਇਆ ਸੀ।
ਉਹਨਾਂ ਨੇ ਜਦੋਂ ਤੁਹਾਡੀ ਗੱਲ ਵਿੱਚ ਟੋਕਦਾ, ਉਹਨੇ ਜਹਾਜ਼ ਚਲਾਉਣਾ ਵੀ ਸਿੱਖਿਆ ਸੀ।
ਹਾਂਜੀ ਹਾਂ, ਸਿਆਣੀ ਦੀ 15 ਦਿਨਾਂ ਦੇ ਵਿੱਚ ਟ੍ਰੇਨਿੰਗ ਲਿਆ ਆਇਆ ਸੀਗਾ ਜੀ ਉਹ।
ਹਾਂਜੀ। ਦੇਖ ਲਓ ਇਹ।
ਹਾਂਜੀ ਹਾਂ, ਜਾਣੀ ਦੀ ਦੱਸਦਾ ਵੀ 5000 ਬੰਦਾ ਨੌਜਵਾਨ, ਠੀਕ ਹੈ ਜੀ, ਵੀ ਕਿੰਨੇ ਲੱਖ ਕਾਰਤੂਸ ਸਾਰਾ ਕੁਛ ਆ ਜਾਣੇ ਦੀ ਸਮਾਨ ਇਕੱਠਾ ਕਰਕੇ ਸਮੁੰਦਰੀ ਜਹਾਜ਼ ਖਰੀਦ ਕੇ ਤਿਆਰੀ ਕਰ ਲਈ ਸੀ।
ਹਾਂਜੀ। ਹਾਂਜੀ।
ਤੇ ਮਾੜੀ ਗੱਲ ਕੀ ਹੋਈ ਉਹਦੇ ਵਿੱਚ ਵੀ ਜਿੱਦਾਂ ਤੁਸੀਂ ਗੱਲ ਕੀਤੀ ਹੈ ਵੀ ਜਦ ਉਹ ਇਕੱਠੇ ਕਰਕੇ ਲੈ ਕੇ ਆ ਰਹੇ ਸੀ ਤਾਂ ਜਾਣੀ ਦੀ ਜਦੋਂ ਉਹ ਸ਼੍ਰੀਲੰਕਾ ਪਹੁੰਚੇ, ਉੱਥੇ ਜਾਣੀ ਨੌਜਵਾਨਾਂ ਨੇ ਜੋਸ਼ ਦੇ ਵਿੱਚ ਨਾਅਰਾ ਲਾਤਾ ਵੀ ਹਿੰਦੁਸਤਾਨ ਆਪਣਾ ਅੰਗਰੇਜ਼ ਸਰਕਾਰ ਮੁਰਦਾਬਾਦ, ਹਿੰਦੁਸਤਾਨ ਜਿੰਦਾਬਾਦ।
ਹਾਂਜੀ। ਮੁਰਦਾਬਾਦ। ਠੀਕ ਹੈ।
ਬਸ ਉੱਥੋਂ ਜਾਂਦੀ ਦਿੱਲੀ ਦਾ ਉਸ ਵੇਲੇ ਦਾ ਪ੍ਰਧਾਨ ਮੰਤਰੀ ਅੰਗਰੇਜ਼ਾਂ ਦਾ ਜਿਹੜਾ ਸੀਗਾ 1914 'ਚ, ਉਹਦਾ ਨਾਮ ਸੀ ਲਾਰਡ ਹੈਂਡ ਵੈਂਸਰਾਏ। ਉਹਨੇ ਜਿੰਨੀ ਫੌਜ ਸੀ ਚੱਕ ਕੇ ਕਲਕੱਤੇ ਦੀ ਬੰਦਰਗਾਹ ਤੇ ਝੋਕਤੀ ਤੇ ਜਹਾਜ਼ ਬੰਨੇ ਨਹੀਂ ਲੱਗਣ ਦਿੱਤਾ।
ਚਲੋ।
ਗੋਲੀਆਂ ਮਾਰ ਮਾਰ ਕੇ, ਬੰਬ ਮਾਰ ਮਾਰ ਕੇ ਜਹਾਜ਼ ਡੁਬੋਤਾ। ਜਿਹੜੀ ਆਜ਼ਾਦੀ 47 ਚ ਆਈ ਆ, ਜੇ ਉਹ ਜਹਾਜ਼ ਬੰਨੇ ਲੱਗ ਜਾਂਦਾ ਤਾਂ ਉਹ 1914 ਦੇ ਵਿੱਚ ਹੀ ਆ ਜਾਣੀ ਸੀ।
ਹਾਂਜੀ।
ਜਾਣੀ ਕਹਿਣ ਦਾ ਮਤਲਬ ਉੱਡਣਾ ਸੱਪ।
ਹਾਂਜੀ ਹਾਂਜੀ।
ਉਹ ਸਰਾਭਾ ਜੀ ਨੂੰ ਜਾਣੀ ਦੀ ਦੇਖਦਾ ਵੀ ਫੇਰ ਗੱਲ ਕਰਦਾ ਵਾ ਵੀ ਦੇਖਾਂ ਮਾੜਾ ਜਿਹਾ ਹੋਰ ਖੜਕਾ ਕੇ ਦੇਖਾਂ ਵੀ ਵਿੱਚ ਹੈ ਕੁਛ ਹੋਰ ਵੀ, ਕਿਉਂਕਿ ਅੰਦਰੋਂ ਤਾਂ ਖੁਸ਼ ਹੋ ਗਿਆ, ਕਿਉਂਕਿ ਉਹ ਫਿਕਰ ਕਰਕੇ ਉਹਦੇ ਫੇਫੜੇ ਗਲ ਗਏ ਸੀ।
ਹਾਂਜੀ ਹਾਂਜੀ,
ਕਹਿੰਦਾ ਵੀ ਜਿੱਥੇ ਇਦਾਂ ਦੇ ਸੂਰਮੇ ਕਦੇ ਦੇਸ਼ ਗੁਲਾਮ ਰਹਿ ਸਕਦਾ ਵਾ, ਵੀ ਇਹਦਾ ਆਜ਼ਾਦੀ ਲੈ ਕੇ ਦੇਣਗੇ, ਕਿਉਂਕਿ 100 ਦੇ ਵਿੱਚ 93 ਸਿਰ ਪੰਜਾਬ ਦੇ ਲੱਗੇ ਹੋਏ।
ਸਹੀ ਗੱਲ। ਹੂੰ। ਹਾਂਜੀ।
ਫੇਰ ਮਨ ਦੇ ਵਿੱਚ ਸਵਾਲ ਕੀਤਾ, ਕਹਿੰਦੇ ਉਹ ਸਰਾਭਿਆ, ਉਹ ਪੁੱਤ ਤੇਰਾ ਮੰਗਣਾ ਹੋ ਗਿਆ, ਕਿਉਂਕਿ ਛੋਟੀ ਉਮਰ 'ਚ ਹੀ ਮੰਗਣਾ ਹੋ ਜਾਂਦਾ ਸੀ।
ਹਾਂਜੀ ਹਾਂਜੀ ਹਾਂਜੀ,
ਕਹਿੰਦਾ ਹਾਂਜੀ ਮੇਰਾ ਮੰਗਣਾ ਹੋ ਗਿਆ। ਤਾਂ ਜਦੀ ਲਾਲਾ ਜੀ ਨੇ ਮਾਰਿਆ ਸਿਰ ਤੇ ਹੱਥ ਵੀ ਇਹ ਦੇਸ਼ ਦੀ ਆਜ਼ਾਦੀ 'ਚ ਹਿੱਸਾ ਪਾਊਗਾ ਕਿ ਵਿਆਹ ਕਰਾਊਗਾ।
ਸਹੀ ਗੱਲ ਹੈ।
ਫਿਰ ਪੁੱਛਦੇ ਆ, ਕਹਿੰਦਾ ਦੱਸ ਉਹ ਪੁੱਤ ਕਿਹੜੇ ਪਿੰਡ ਹੋਇਆ ਤੇਰਾ ਮੰਗਣਾ, ਜਿਹਨੇ ਆਪਣਾ ਸ਼ਾਲੂ ਤੇਰੇ ਰੰਗ ਵਿੱਚ ਰੰਗਣਾ।
ਰੰਗਣਾ।
ਤੇ ਅੱਗੋਂ ਜਿਹੜਾ ਸਰਾਭਾ ਜੀ ਨੇ ਜਵਾਬ ਦਿੱਤਾ ਤਾਂ ਲਾਲਾ ਜੀ ਉੱਠ ਕੇ ਖੜੀ ਹੋ ਗਏ ਸੀਗੇ।
ਅੱਛਾ ਜੀ।
ਕੀ ਕਹਿੰਦੇ? ਕਹਿੰਦੇ ਮੌਤ ਮੇਰੇ ਘਰ ਵਾਲੇ, ਮੌਤ ਮੇਰੀ ਘਰ ਵਾਲੇ, ਉਹ ਸਹੁਰਾ ਮੇਰਾ ਜਮ ਰਾਜ ਹੈ, ਉਹ ਲਾਲਾ ਜੀ ਦੀ ਤੇਰੇ ਨਾਲ ਚੰਗੀ ਲਿਹਾਜ਼ ਹੈ।
ਘਰ।
ਕਹਿੰਦਾ ਵੀ ਉਹ ਕਿਦਾਂ?
ਹਾਂਜੀ
ਕਹਿੰਦਾ ਵੀ ਮੇਰੀ ਘਰ ਵਾਲੀ ਹੈ ਮੌਤ, ਸਹੁਰਾ ਮੇਰਾ ਜਮ ਰਾਜ ਆ, ਤੂੰ ਆ ਟੀਵੀ ਦਾ ਮਰੀਜ਼, ਫੇਫੜੇ ਤੇਰੇ ਗਲ ਗਏ, ਤੈਨੂੰ ਉਹਨਾਂ 4 ਦਿਨਾਂ 'ਚ ਲੈ ਜਾਣਾ, ਵੀ ਇਸ ਕਰਕੇ ਜਿਹੜਾ ਸਹੁਰਾ ਮੇਰਾ ਉਹ ਤੇਰਾ ਹੀ, ਉਹਦੇ ਨਾਲ ਖਾਸ ਲਿਹਾਜ਼ ਆ।
ਹਾਂਜੀ, ਲਿਹਾਜ਼ ਹੈ।
ਯਾਨੀ ਲਾਲਾ ਜੀ ਦੀ ਅੱਖਾਂ 'ਚ ਪਾਣੀ ਆ ਗਿਆ।
ਹਾਂਜੀ
ਤੇ ਬਸ ਆ ਕੇ ਸਰਾਭੇ ਦੇ ਕੋਲ ਆ ਕੇ ਖੜੇ ਹੋ ਗਏ। ਪਹਿਲਾਂ ਤਾਂ ਸਰਾਭਾ ਆਇਆ ਸੀ, ਫਿਰ ਸਰਾਭੇ ਕੋਲ ਜਾ ਕੇ ਸੀਨੇ ਦੇ ਨਾਲ ਘੁੱਟ ਕੇ ਲਾ ਲਿਆ।
ਹਾਂਜੀ
ਕਹਿੰਦਾ ਜਿੱਥੇ ਇਦਾਂ ਦੇ ਸੂਰਮੇ ਮਾਵਾਂ ਨੇ ਜੰਮੇ ਹੋਣ ਵੀ ਉਹ ਦੇਸ਼ ਗੁਲਾਮ ਨਹੀਂ ਰਹਿ ਸਕਦਾ। ਜਾਣੀ ਜੋ ਉਹਨੇ ਜਾਣੀ ਦੀ ਕਿਹਾ ਉਹ ਕਰਕੇ ਵੀ ਦਿਖਾਇਆ ਜੀ।
ਹਾਂਜੀ
ਕਹਿੰਦਾ 200 ਚੰਦਾ, $200 ਉਸ ਵੇਲੇ ਜਾਣੀ ਦੀ ਦਿੱਤਾ ਜੀ, ਚੰਦਾ ਜਮ੍ਹਾਂ ਕਰਾਇਆ, ਆਪਣਾ ਨਾਮ ਲਿਖਾਇਆ।
ਹਾਂਜੀ। ਹੂੰ। ਹਾਂਜੀ
ਉਧਰੋਂ ਬਾਬਾ ਸੋਹਣ ਸਿੰਘ ਭਕਣਾ ਜੀ ਤੇ ਗੁਰਦਿੱਤ ਸਿੰਘ ਜੀ ਵੀ ਆ ਗਏ।
ਹਾਂਜੀ।
ਤੇ ਉਹ ਜਾਣੀ ਦੀ ਕਹਿੰਦਾ ਜਦ ਉਹਨੇ ਦੇਖਿਆ ਵੀ ਨੌਜਵਾਨ ਸਰਾਭਾ ਜੀ ਆਏ ਆ, ਉਹ ਜਾਣੀ ਦੀ ਉਹ ਵੀ ਪੁੱਛਦੇ ਆ ਪਿਆਰ ਨਾਲ, ਕੀ ਕਹਿੰਦੇ? ਕਹਿੰਦਾ ਜਾ ਮੁੜ ਜਾ ਕਾਕਾ, ਤੇਰੀ ਉਮਰ ਨਿਆਣੀ ਆ, ਇਹ ਜਾਣੀ ਦੀ ਤੱਤੀ ਤਾਂ ਜਾਣੀ ਦੀ ਧਾਰ ਤੇ ਤਿੱਖੀ ਧਾਰ ਤੇ ਚੱਲਣਾ, ਤੱਤੀਆਂ ਤਵੀ ਦਾ ਬਹਿਣਾ ਪੈਂਦਾ ਵਾ, ਗੱਲਾਂ ਨਾਲ ਆਜ਼ਾਦੀ ਨਹੀਂ ਆਉਂਦੀ ਹੈਗੀ, ਜਾ ਚੱਲ ਜਾ ਹਲੇ ਵੀ।
ਅੱਛਾ ਜੀ। ਹਾਂਜੀ ਹਾਂਜੀ
ਤੇ ਕਹਿੰਦਾ ਬਈ ਤੇਰੀ ਉਮਰ ਹੈ ਹਾਲੇ ਨਿਆਣੀ, ਜਾਂ ਘਰ ਨੂੰ ਮੁੜ ਜਾ। ਤਾਂ ਅੱਗੋਂ ਹੋ ਗਏ ਸਰਾਭਾ ਜੀ ਕਹਿੰਦਾ ਅੱਗੋਂ ਹੱਸ ਬਾਬਾ ਜੀ ਕਹਿੰਦੇ, ਉਹ ਵੀਰ ਸਰਾਭਿਆ ਜਿਹੜੇ ਇਸੇ ਰਸਤੇ ਪੈਂਦੇ, ਉਹ ਤਾਂ ਲੱਖਾਂ ਦੁੱਖੜੇ ਸਹਿੰਦੇ, ਇਹ ਕੰਮ ਨਹੀਂ ਨਿਦਾਨਾਂ ਦਾ।
ਹਾਂਜੀ।
ਜਾ ਮੁੜ ਜਾ ਪੁੱਤ, ਤੇਰੀ ਉਮਰ ਹੈ ਹਾਲੇ ਨਿਆਣੀ, ਇਹ ਕੰਮ ਨਹੀਂ ਅਣਜਾਣਾ ਦਾ।
ਨਿਆਣੇ।
ਤਾਂ ਅੱਗੋਂ ਸਰਾਭਾ ਜੀ ਕੀ ਕਹਿੰਦੇ? ਕਹਿੰਦਾ ਬਾਬਾ ਜੀ ਪਰਖ ਲਵੋ ਤੁਸੀਂ ਬੰਦਾ, ਇਹ ਚੜ੍ਹ ਫਾਂਸੀ ਦਾ ਫੰਦਾ, ਉਹ ਨਾ ਬਦਲੂਗਾ ਇਹ ਬੰਦਾ। ਕਹਿੰਦਾ ਬੰਦੇ ਨੂੰ ਅਜਮਾ ਲਵੋ, ਚੱਕੋ $200, ਬਾਬਾ ਜੀ ਮੇਰਾ ਹਿੱਸਾ ਪਾ ਲਵੋ।
ਹਾਂਜੀ। ਪਾ ਲਓ।
ਜਾਣੀ ਦੀ ਉਹਦਾ ਹਿੱਸਾ ਪਾਇਆ।
ਉਸ ਟਾਈਮ $200 ਦਿੱਤੇ ਉਹਨਾਂ ਨੇ।
ਹਾਂਜੀ ਹਾਂ, ਉਸ ਵੇਲੇ ਫਿਰ ਜਿਹੜਾ 5000 ਨੌਜਵਾਨ ਉਹਨਾਂ ਨੇ ਜਾਣੀ ਦੀ ਮੈਂਬਰ ਨਹੀਂ ਭਰਤੀ ਕੀਤਾ, ਉਹਨੂੰ ਲੀਡਰ ਭਰਤੀ ਕੀਤਾ ਜੀ।
ਹਾਂਜੀ। ਹਾਂਜੀ।
ਉਹਦੇ ਵਿੱਚ ਜਾਣੀ ਦੀ ਇਹ ਜਿਹੜਾ ਇਤਿਹਾਸ ਦਾ ਬਹੁਤ ਵੱਡਾ ਵਾ, ਆਪਾਂ ਪਾਰਟ ਵਾਈ ਜਾਣੀ ਦੀ ਕਹਿਣ ਦਾ ਮਤਲਬ 1 2 3 ਇੱਦਾਂ ਕਰਕੇ ਜਾਣੀ ਦੀ ਸੰਗਤਾਂ ਦੇ ਪੇਸ਼ ਕਰਾਂਗੇ।
ਹਾਂਜੀ।
ਤੇ ਉਹਨੇ ਫਿਰ ਜਾਣੀ ਦੀ ਉਹ ਜਿਹੜਾ ਹੱਥ ਨਾਲ ਗੇੜਨ ਵਾਲੀ ਜਿਹੜੀ ਸੀਗੀ ਜੀ ਟਾਈਪਿੰਗ ਮਸ਼ੀਨ, ਅਖਬਾਰ ਛਾਪਣਾ ਸ਼ੁਰੂ ਕੀਤਾ।
ਹਾਂਜੀ। ਹਾਂਜੀ।
ਅਖਬਾਰ ਦਾ ਨਾਮ ਸੀ ਗਦਰ ਦੀ ਗੂੰਜ।
ਗਦਰ ਦੀ ਗੂੰਜ।
ਉਹ ਗਦਰ ਦੇ ਗੂੰਜ ਜਾਣੀ ਦੀ ਉੱਥੋਂ ਅਮਰੀਕਾ ਤੋਂ ਸਮੁੰਦਰੀ ਜਹਾਜ਼ ਰਾਹੀਂ ਜਾਣੀ ਦੀ ਲਾਹੌਰ ਤੋਂ 120 ਮੀਲ ਆ ਜੇਹਲਮ, ਜੇਹਲਮ ਦਰਿਆ ਦੇ ਕੋਲ ਆ ਪਿੰਡ ਭੱਲੋਵਾਲ ਜੀ।
ਹਾਂਜੀ।
ਭੱਲੋਵਾਲ ਪਿੰਡ ਦੇ ਵਿੱਚ ਸਕੂਲ ਆ ਸਰਕਾਰੀ, ਤੇ ਮਾਸਟਰ ਆ ਬਲਬੀਰ ਸਿੰਘ।
ਅੱਛਾ ਜੀ। ਠੀਕ ਹੈ ਜੀ।
ਤੇ ਜਾ ਕੇ ਜਾਣੀ ਦੀ ਅਖਬਾਰ ਕਿਸੇ ਜ਼ਰੀਏ ਜਾਣੀ ਦੀ ਉਹਦੇ ਕੋਲ ਪਹੁੰਚ ਗਿਆ ਸਕੂਲ ਦੇ ਵਿੱਚ।
ਅੱਛਾ ਜੀ। ਹਾਂਜੀ।
ਬੱਚਿਆਂ ਨੂੰ ਪੜ੍ਹਾਉਂਦਾ ਵਾ, ਦਬਕਾ ਮਾਰਦਾ ਵਾ, ਤੇ ਜਦ ਉਹ ਉੱਪਰ ਸਰਾਭੇ ਦੀ ਤਸਵੀਰ ਆ ਵੀ ਇਹ ਹਿੰਦੂਓ, ਮੁਸਲਮਾਨੋ, ਸਿੱਖੋ, ਅਸੀਂ ਫਲਾਣੀ ਤਰੀਕ ਨੂੰ ਆਵਾਂਗੇ, ਅਸੀਂ ਦੇਸ਼ ਆਜ਼ਾਦ ਕਰਾਉਣ ਦੇ ਲਈ ਸਾਰਾ ਸਮਾਨ ਤਿਆਰ ਕਰ ਲਿਆ ਵਾ, ਪਰ ਤੁਸੀਂ ਸਾਡਾ ਸਾਥ ਦੇ ਦਿਓ ਵੀ ਸਾਨੂੰ ਤੁਹਾਡੇ ਸਾਥ ਦੀ ਲੋੜ ਆ, ਸਿਰ ਤਲੀ ਤੇ ਰੱਖਣਾ ਪੈਣਾ ਵਾ।
ਹਾਂਜੀ। ਹੂੰ। ਠੀਕ ਹੈ। ਹਾਂਜੀ। ਹਾਂਜੀ। ਹਾਂਜੀ।
ਜੋ ਤੋ ਪ੍ਰੇਮ ਖਿਰਨ ਕਾ ਚਾਉ, ਸਿਰ ਧਰ ਤਲੇ ਗਲੇ ਮੇਰੇ ਆਓ।
ਚਾਓ ਮੇਰੀ ਆਓ।
ਤੇ ਜਦ ਉਹ ਜਾਣੀ ਮਾਸਟਰ ਨੇ ਅਖਬਾਰ ਪੜ੍ਹਿਆ, ਫੋਟੋ ਦੇਖੀ, ਉੱਪਰ ਹੈਡਲਾਈਨ ਲਿਖੀ ਸੀ, ਤਾਂ ਮਾਸਟਰ ਪੜ੍ਹ ਕੇ ਰੋਣ ਲੱਗ ਗਿਆ।
ਹਾਂਜੀ। ਹਾਂਜੀ।
ਉੱਥੇ ਬੈਠੀ ਸੀ ਇੱਕ ਸਿੱਖਾਂ ਦੀ ਲੜਕੀ ਜੀ, ਜਿਹਦਾ ਨਾਂ ਆ ਉਸ ਵੇਲੇ ਰਘਵੀਰ ਕੌਰ ਬੀਰੀ।
ਹਾਂਜੀ। ਅੱਛਾ ਜੀ।
ਉਹ 10ਵੀਂ ਕਲਾਸ ਦੇ ਵਿੱਚ ਪੜ੍ਹਦੀ ਆ, ਮਾਸਟਰ ਦੇ ਸਾਹਮਣੇ ਜਾਣੀ ਦੀ ਬੈਂਚ ਦੇ ਉੱਤੇ ਬੈਠੀ ਆ। ਉਹਨੇ ਦੇਖਿਆ ਵੀ ਮਾਸਟਰ ਰੋਣ ਲੱਗ ਗਿਆ।
ਹਾਂਜੀ। ਹਾਂਜੀ।
ਜਾ ਕੇ ਪੁੱਛਿਆ ਵੀ ਮਾਸਟਰ ਜੀ ਕੀ ਹੋ ਗਿਆ? ਕਹਿੰਦਾ ਵੀ ਮੈਂ ਸਰਕਾਰ ਦੀ ਨੌਕਰੀ ਕਰਦਾ, ਮੈਂ ਰੋਟੀ ਦੀ ਖਾਤਰ।
ਹਾਂਜੀ।
ਵੀ ਆਹ ਦੇਖੋ ਵੀ ਜਾਣੀ ਕਹਿਣ ਦਾ ਮਤਲਬ ਕਿੱਡਾ ਚੜ੍ਹਦੇ ਸੂਰਜ ਵਾਂਗੂ ਜਾਣੀ ਦੀ ਛੋਟੀ ਜਿਹੀ ਉਮਰ ਆ, ਵੀ ਕਿੱਡੇ ਜਾਣੀ ਦੀ ਤਕੜੇ ਲਫ਼ਜ਼ ਲਿਖੇ ਆ, ਵੀ ਕਿਹੜੀ ਇਹਦੇ ਅੰਦਰ ਗੁਰੂ ਦੀ ਰਹਿਮਤ ਆ, ਵੀ ਮੈਂ ਤਾਂ ਇਹਦੇ ਬੋਲ ਸੁਣ ਕੇ ਅੰਦਰੋਂ ਸਰੀਰ ਕੰਬਣ ਲੱਗ ਗਿਆ।
ਹਾਂਜੀ। ਹਾਂਜੀ।
ਤੇ ਉਹ ਲੜਕੀ ਨੇ ਅਖਬਾਰ ਫੜਿਆ, ਅਖਬਾਰ ਫੜ ਕੇ ਪੜ੍ਹਿਆ, ਪੜ੍ਹ ਕੇ ਮਾਸਟਰ ਨੂੰ ਕਹਿੰਦੀ ਆ, ਮਾਸਟਰ ਜੀ ਅਖਬਾਰ ਮੰਗਦਾ ਸਿਰ ਦੇ ਸਕਦਾ?
ਹਾਂਜੀ। ਹੂੰ। ਅੱਛਾ ਜੀ।
ਮਾਸਟਰ ਨੇ ਨਾ ਚ ਸਿਰ ਹਿਲਾ ਦਿੱਤੀ, ਕਹਿੰਦਾ ਮੈਂ ਤਾਂ ਜਵਾਕਾਂ ਦੇ ਕੰਨ ਪੱਟਣ ਜੋਗਾ ਹੀ ਆ। ਤੇ ਉਹ ਲੜਕੀ, ਸਿੰਘਾਂ ਦੀ ਲੜਕੀ, ਜਾ ਕੇ ਮਾਸਟਰ ਨੂੰ ਕੀ ਕਹਿੰਦੀ ਆ, ਕਹਿੰਦੀ ਮਾਸਟਰ ਜੀ ਕੱਲ੍ਹ ਤੋਂ ਮੈਂ ਸਕੂਲੇ ਨਹੀਂ ਆਉਣਾ ਹੈਗਾ, ਵੀ ਇਹ ਆ ਰਹੇ ਆ ਤੇ ਮੈਂ ਇਹਨਾਂ ਦਾ ਸਾਥ ਦਊਂਗੀ, ਮੈਂ ਵੀ ਦੇਸ਼ ਦੀ ਆਜ਼ਾਦੀ ਦੇ ਵਿੱਚ ਹਿੱਸਾ ਪਾਉਣਾ ਵਾ, ਮੇਰੇ ਵਾਲੇ ਬੈਂਚ ਤੇ ਕਾਹਨੂੰ ਕਿਸੇ ਹੋਰ ਨੂੰ ਬਿਠਾ ਦੇ।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਯਾਨੀ ਦੇਖੋ ਅੱਜ ਜੋ ਆਪਾਂ ਦੇਖਦੇ ਹਾਂ ਵੀ ਭਾਰਤ ਦੇ ਵਿੱਚ ਲੜਕੀਆਂ ਨਾਲ ਯਾਨੀ ਧੱਕਾ ਹੋ ਰਿਹਾ, ਯਾਨੀ ਮਹਾਰਾਜ ਨੇ ਕਿਹੜੀ ਸਪਿਰਟ ਸੀ, ਕਿਹੜੀ ਉਹ ਜਾਣੀ ਦੀ ਗੁੜਤੀ ਸੀ, ਕਿਹੜੀ ਜਾਣੀ ਦੀ ਚੀਜ਼ ਜਾਣੀ ਦੇ ਅੰਦਰ ਪੈਦਾ ਕਰਤੀ ਸੀ ਕਿ ਜਾਣੀ ਦੀ ਮੌਤ ਨੂੰ ਮਖੌਲਾਂ ਕਰਨ ਲੱਗ ਗਏ ਜੀ।
ਠੀਕ ਹੈ। ਹਾਂਜੀ। ਹਾਂਜੀ। ਹਾਂਜੀ।
ਜਿੱਦਾਂ ਕਿਸੇ ਕਵੀ ਨੇ ਲਿਖਿਆ, ਕਹਿੰਦਾ ਜਦੋਂ ਵੀ ਧਰਮਾਂ ਦਾ ਕਿਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ, ਉਹ ਗੁਰੂ ਗ੍ਰੰਥ ਦੇ ਪੰਥ ਦੀ ਸ਼ਾਨ ਬਦਲੇ ਲਾਈਆਂ ਅਰਸ਼ ਉਡਾਰੀਆਂ ਖਾਲਸੇ ਨੇ।
ਖਾਲਸੇ ਨੇ, ਖਾਲਸੇ
ਮੌਤ ਖਾਲਸੇ ਤੋਂ ਜੀਵਨ ਮੰਗਦੀ ਆ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ। ਇਹ ਜਾਣੀ ਕਲਗੀਧਰ ਮਹਾਰਾਜ ਦੇ ਰਹਿਮਤਾਂ ਨੇ ਜੀ, ਵੀ ਉਹਨਾਂ ਨੇ 14 ਜੰਗਾਂ ਲੜੀਆਂ, ਇੱਕ ਵੀ ਜੰਗ ਇਦਾਂ ਦੀ ਨਹੀਂ ਸੀ ਜਿਹਦੇ ਬਾਰੇ ਦਇਆ ਸਿੰਘ ਨੂੰ ਕਿਹਾ ਹੋਵੇ ਵੀ ਅੱਜ ਹਮਲਾ ਕਰਨਾ ਵਾ।
ਖਾਲਸੇ ਨੇ। ਹਾਂਜੀ ਹਾਂਜੀ
ਹਮਲਾ ਨਹੀਂ ਕੀਤਾ, ਕੀਤੇ ਹੋਏ ਹਮਲੇ ਦਾ ਜਵਾਬ ਦਿੱਤਾ। ਵੀ ਇਸ ਕਰਕੇ ਜਾਣੀ ਦੀ ਨੌਜਵਾਨਾਂ ਨੂੰ ਬੇਨਤੀ ਆ ਵੀ ਜਿਹੜਾ ਸਾਡਾ ਇਤਿਹਾਸ ਆ, ਪਿਛੋਕੜ ਆ, ਉਹ ਬਹੁਤ ਜ਼ਰੂਰੀ ਹੈ।
ਹਾਂਜੀ
ਕਹਿੰਦਾ ਸੀਨੇ ਵਿੱਚ ਜਿਨ੍ਹਾਂ ਦੇ ਦਰਦ ਵੇ, ਕਦ ਭੁੱਲਦੇ ਆਪਣੇ ਫਰਜ਼ ਵੇ, ਉਹ ਰੱਖਦੇ ਨਹੀਂ ਉਧਾਰ ਵੇ, ਸ਼ੀਂਹ ਬਾਜ ਤੇ ਸੂਰਮੇ ਖਾਂਦੇ ਮਾਰ ਕੇ ਆਪ ਸ਼ਿਕਾਰ ਵੇ।
ਹਾਂਜੀ। ਫਰਜ਼ ਵੇ ਸ਼ਿਕਾਰ।
ਜਿਹੜਾ ਇਤਿਹਾਸ ਜਿਹਦਾ ਆਪਾਂ ਸਰਾਭਾ ਜੀ ਦਾ ਜਾਣੀ ਇਹਦਾ ਅਗਲਾ ਭਾਗ ਆਪਾਂ ਫੇਰ ਜਾਣੀ ਸੰਗਤਾਂ ਦੇ ਪੇਸ਼ ਕਰਾਂਗੇ।
ਹਾਂਜੀ
ਵੀ ਸੰਗਤ ਨੂੰ ਬੇਨਤੀ ਹੈ ਵੀ ਧਿਆਨ ਨਾਲ ਸੁਣ ਕੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਜਿਹੜਾ ਇਤਿਹਾਸ ਆ ਕੌਮਾਂ ਦੀ ਜਿੰਦ ਜਾਨ ਹੁੰਦਾ ਹੈ ਜੀ।
ਹਾਂਜੀ।
ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਦੇ, ਓਏ ਅਣਖ ਮਰੇ ਤਾਂ ਕੌਮ ਹੈ ਮਰ ਜਾਂਦੀ, ਉਸ ਕੌਮ ਨੂੰ ਸਾਰਾ ਜਹਾਨ ਪੂਜੇ ਜਿਹੜੀ ਕੌਮ ਹੱਸ ਕੇ ਬਿਪਤਾ ਜਰ ਜਾਂਦੀ।
ਜਾਂ ਤੇ
ਕਹਿੰਦਾ ਸਿਰ ਦੇ ਸਰਦਾਰ ਕਹਾਏ ਆਪਾਂ ਤਾਈਆਂ ਸਿਰ ਦਸਤਾਰਾਂ ਸੋਹੰਦੀਆਂ ਨੇ, ਸਿਰ ਦੇਣੋਂ ਸਿੰਘ ਨਾ ਕਦੇ ਵੀ ਮੂਲ ਡਰਦੇ ਆ, ਪਰ ਮੌਤ ਸਿੰਘਾਂ ਤੋਂ ਡਰ ਜਾਂਦੀ।
ਜਾਣੇ ਜਾਂਦੇ
ਕਹਿੰਦਾ ਇੱਟਾਂ ਉਸੇ ਬੇਰੀ ਨੂੰ ਪੈਂਦੀਆਂ ਨੇ ਜਿਹੜੀ ਬੇਰੀ ਦੇ ਮਿੱਠੜੇ ਬੇਰ ਹੁੰਦੇ, ਉਹ ਕੌਣ ਪੁੱਛਦਾ ਕਾਵਾਂ ਤੇ ਕੁੱਤਿਆਂ ਨੂੰ, ਬਾਜ ਪਿੰਜਰੇ ਜਾਂ ਸ਼ੇਰ ਹੁੰਦੇ।
ਛੇ।
ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਤਪਦੇ ਹੋਏ ਹਿਰਦੇ ਨੂੰ ਗੁਰੂ ਨਾਨਕ ਦੀ ਬਾਣੀ।
ਨਾਨਕ ਦੀ ਬਾਣੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।